ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਿਨਾ ਗੈਸ ਜਲਾਏ ਜਿਹੜੀ ਬਹੁਤ ਹੀ ਟੇਸਟੀ ਜਿਹੀ ਮਠਿਆਈ ਬਣਾ ਕੇ ਤਿਆਰ ਕਰਨ ਲੱਗੇ ਆ। ਇੱਕ ਚਮਚਾ ਵੱਡਾ ਆਪਾਂ ਮਲਾਈ ਦਾ ਲੈ ਲਿਆ, ਘਰੇ ਜਿਹੜੀ ਆਪਾਂ ਤਾਜ਼ੀ ਮਲਾਈ ਦੁੱਧ ਤੋਂ ਲਾਉਂਦੇ ਆ ਨਾ, ਇੱਕ ਵੱਡਾ ਚਮਚਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ ਮਲਾਈ ਨੂੰ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਟੇਸਟੀ ਮਠਿਆਈ ਬਿਨਾ ਗੈਸ ਜਲਾਏ ਤੇ ਬਹੁਤ ਘੱਟ ਸਮਾਨ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਨੀ ਆ। ਤੇ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਿਆ ਸਵਾਰ ਕੇ। ਇਹ ਪਾ ਲਿਆ ਆਪਾਂ ਮਿਲਕ ਪਾਊਡਰ ਤੇ ਇਹ ਪਾਈ ਆਪਾਂ ਪੀਸੀ ਹੋਈ ਖੰਡ। ਇੱਕ ਬੜਾ ਚਮਚਾ ਮਿਲਕ ਪਾਊਡਰ, ਇੱਕ ਬੜਾ ਚਮਚਾ ਪੀਸੀ ਹੋਈ ਖੰਡ, 2 ਵੱਡੇ ਚਮਚ ਨਾਰੀਅਲ ਦਾ ਬੁਰਾਦਾ। ਤੁਸੀਂ ਜਿੰਨੀ ਕੁ ਬਣਾਉਣੀ ਚਾਹੁੰਦੇ ਮਠਿਆਈ, ਉਨਾ ਕੁ ਤੁਸੀਂ ਸਮਾਨ ਪਾ ਸਕਦੇ ਆ। ਆਪਾਂ ਥੋੜ੍ਹੀ ਜਿਹੀ ਬਣਾਉਣੀ, ਆਪਾਂ ਥੋੜ੍ਹਾ ਸਮਾਨ ਪਾਇਆ। ਥੋੜ੍ਹਾ ਜਿਹਾ ਆਪਾਂ ਪਾਤਾ ਇਲਾਇਚੀ ਪਾਊਡਰ, ਵਧੀਆ ਟੇਸਟ ਬਣ ਜਾਂਦਾ ਇਹਦੇ ਨਾਲ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਨਾ। ਦੇਖੋ, ਕੋਈ ਆਪਾਂ ਬਾਹਰੋਂ ਚੀਜ਼ ਨਹੀਂ ਲਿਆਂਦੀ ਤੇ ਦੁੱਧ ਦੀ ਮਲਾਈ ਆਪਣੇ ਘਰੇ ਹੁੰਦੀ, ਮਿਲਕ ਪਾਊਡਰ ਵੀ ਆਪਣੇ ਘਰੇ ਹੁੰਦਾ, ਖੰਡ ਵੀ ਆਪਣੇ ਘਰੇ ਹੁੰਦੀ ਆ ਤੇ ਨਾਰੀਅਲ ਦਾ ਬਰਾਦਾ ਜਿਹੜਾ ਉਹ ਵੀ ਆਮ ਕਰਕੇ ਆਪਣੇ ਹੁੰਦਾ ਹੈ ਘਰੇ। ਤੇ ਇਲਾਇਚੀ ਦਾ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਸਾਬਤੀ ਇਲਾਇਚੀ ਜਿਹੜੀ ਕੁੱਟ ਕੇ ਉਹ ਪਾ ਸਕਦੇ, ਨਹੀਂ ਤਾਂ ਇਹਨੂੰ ਸਕਿਪ ਕਰ ਸਕਦੇ ਆ। ਤੇ ਹੁਣ ਇਹਨੂੰ ਸਵਾਰ ਕੇ ਆਪਾਂ ਮਿਕਸ ਕਰਨਾ। ਵੀਡੀਓ ਤੁਹਾਨੂੰ ਪਤਾ ਸੀ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾਈ ਦੀ ਆ। ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਨੀ ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਆਪਾਂ ਅਲੱਗ ਪਲੇਟ 'ਚ ਲੈ ਲਿਆ ਤੇ ਹੁਣ ਸਾਰੀਆਂ ਚੀਜ਼ਾਂ ਨੂੰ ਸਵਾਰ ਕੇ ਪਹਿਲਾਂ ਚਮਚੇ ਨਾਲ ਮਿਕਸ ਕੀਤਾ, ਹੁਣ ਆਪਾਂ ਹੱਥਾਂ ਨਾਲ ਮਿਕਸ ਕਰ ਲਿਆ। ਤੇ ਮਿਕਸ ਕਰਕੇ ਆਪਾਂ ਹੱਥਾਂ ਨੂੰ ਧੋ ਕੇ ਸਾਫ਼ ਕਰ ਲੈਂਦੇ ਆ, ਕਿਉਂਕਿ ਇੱਦਾਂ ਚਿਪਕੀ ਜਾਣਾ ਇਹ। ਤੇ ਸਾਫ਼ ਕਰਕੇ ਦੇਖੋ, ਕੁਛ ਨਹੀਂ ਘਿਓ ਤੇਲ ਆਪਾਂ ਲਾਉਣਾ। ਤੇ ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਤੁਸੀਂ ਜਿੱਦਾਂ ਦੀ ਸ਼ੇਪ ਦੇਣੀ ਚਾਹੁੰਦੇ ਆ ਤੇ ਉੱਦਾਂ ਦੇ ਤੁਸੀਂ ਇਹਦੇ ਪੀਸ ਬਣਾ ਲਓ। ਜੇ ਤੁਸੀਂ ਗੋਲ ਲੱਡੂ ਦੀ ਤਰ੍ਹਾਂ ਬਣਾਉਣਾ ਚਾਹੁੰਦੇ, ਉੱਦਾਂ ਦਾ ਬਣਾ ਲਓ, ਟਿੱਕੀ ਤਰ੍ਹਾਂ ਬਣਾਉਣਾ ਚਾਹੁੰਦੇ, ਉੱਦਾਂ ਦਾ ਬਣਾ ਲਓ, ਤੇ ਪੇੜਾ ਬਣਾਉਣਾ ਚਾਹੁੰਦੇ ਆ ਤਾਂ ਪੇੜਾ ਬਣਾਓ ਤੁਸੀਂ। ਤੇ ਮੈਂ ਜਿਹੜਾ ਐਦਾਂ ਦੀ ਸ਼ੇਪ ਇਹਨੂੰ ਦਿੱਤੀ ਆ, ਬਹੁਤ ਹੀ ਵਧੀਆ ਇਹ ਦੇਖਣ ਨੂੰ ਲੱਗਦੇ ਆ, ਖਾਣ ਨੂੰ ਤਾਂ ਇਹ ਲਾਜਵਾਬ ਆ। ਇੰਨੀ ਟੇਸਟੀ ਮਠਿਆਈ, ਇਹਨਾਂ ਦਾ ਕੋਈ ਜਵਾਬ ਨਹੀਂ ਹੈਗਾ। ਨਾ ਆਪਾਂ ਗੈਸ ਚਲਾਉਣੀ, ਨਾ ਆਪਾਂ ਸਮਾਨ ਬਹੁਤਾ ਲੈਣਾ, ਨਾ ਆਪਾਂ ਦੁੱਧ ਪਾਉਣਾ ਆ, ਤੇ ਥੋੜ੍ਹੇ ਜਿਹੇ ਸਮਾਨ ਦੇ ਨਾਲ ਬਹੁਤ ਹੀ ਜ਼ਿਆਦਾ ਇਹ ਮਠਿਆਈ ਆਪਾਂ ਬਾਜ਼ਾਰੋਂ ਲਿਆਉਂਦੇ, ਕਿੰਨੀ ਮਹਿੰਗੀ ਲੈ ਕੇ ਆਉਂਦੇ ਆ, ਤੇ ਇਹੀ ਹੁੰਦੀ ਐਦਾਂ ਹੀ ਬਣਾਈ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਹੁੰਦਾ। ਸਾਰੇ ਪੀਸ ਤਿਆਰ ਕਰ ਲਏ, ਉੱਪਰ ਆਪਾਂ ਨਾਰੀਅਲ ਦਾ ਬਰਾਦਾ ਥੋੜ੍ਹਾ ਜਿਹਾ ਹੋਰ ਪਾਤਾ, ਪਹਿਲਾਂ ਥੱਲੇ ਥੋੜ੍ਹਾ ਜਿਹਾ ਪਲੇਟ 'ਚ ਪਾਇਆ ਸੀ। ਤੇ ਹੁਣ ਆਪਾਂ ਇਹਦੇ ਉੱਪਰ ਲਾਣੇ ਆ ਜੀ ਪਿਸਤਾ ਕੱਟ ਕੇ, ਪਤਲਾ ਪਤਲਾ ਪਿਸਤਾ ਕੱਟਿਆ ਮੈਂ। ਸਾਰੇ ਪੀਸਾਂ ਦੇ ਉੱਪਰ ਇਹ ਆਪਾਂ ਲਾ ਦੇਣਾ, ਵਧੀਆ ਲੱਗਦਾ ਦੇਖਣ ਨੂੰ। ਬਦਾਮ ਕੱਟ ਕੇ ਲਾ ਸਕਦੇ ਆ ਤੇ ਤੁਹਾਡੇ ਕੋਲ ਵਰਕ ਹੈਗਾ ਚਾਂਦੀ ਦਾ, ਉਹ ਲਾ ਸਕਦੇ ਆ। ਤੇ ਆਪਾਂ ਜਿਹੜਾ ਪਿਸਤਾ ਬਰੀਕ ਬਰੀਕ ਕੱਟ ਕੇ ਸਾਰੇ ਪੀਸਾਂ ਦੇ ਉੱਤੇ ਆਪਾਂ ਇਹ ਲਾ ਦੇਣਾ।
ਤੇ ਬਿਲਕੁਲ ਸੌਖਾ ਤਰੀਕਾ ਆ ਤੇ ਫਟਾਫਟ ਤੁਸੀਂ ਬਣਾ ਸਕਦੇ ਆ। ਕੋਈ ਵੀ ਗੈਸਟ ਆ ਕੇ ਨਾ ਆਪਣੇ ਘਰ, ਕੋਈ ਮਿੱਠੀ ਚੀਜ਼ ਹੈ ਨਹੀਂ ਦੇਣ ਨੂੰ, ਤੇ ਤੁਸੀਂ ਇਹ ਮਠਿਆਈ ਫਟਾਫਟ ਬਣਾ ਕੇ ਤੇ ਚਾਹ ਦੇ ਨਾਲ ਤੁਸੀਂ ਦੇ ਸਕਦੇ ਆ। ਤੇ ਨਾਲੇ ਤੇ ਸਸਤੀ, ਨਾਲੇ ਛੇਤੀ ਬਣਦੀ ਆ, ਨਾਲੇ ਟੇਸਟੀ, ਤੇ ਦੂਜੀ ਇਹ ਘਰੇ ਬਣਾਈ ਉਹ ਸਾਫ ਸੁਥਰੀ। ਤੇ ਐਦਾਂ ਸਾਰੇ ਪੀਸਾਂ ਦੇ ਉੱਤੇ ਆਪਾਂ ਲਾ ਲੈਂਦੇ ਆ ਤੇ ਤੁਹਾਨੂੰ ਮੈਂ ਲਾਗਿਓ ਕਰਕੇ ਦਿਖਾਣੀ। ਬਹੁਤ ਹੀ ਟੇਸਟੀ ਮਠਿਆਈ ਫਟਾਫਟ ਬਣਾ ਕੇ ਆਪਾਂ ਤਿਆਰ ਕਰ ਲਈ ਆ। ਤੇ ਵੀਡੀਓ ਮੇਰੀ ਚੰਗੀ ਲੱਗਦੀ ਤਾਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ ਜੀ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਦੇਖੋ ਕਿੰਨੇ ਸੋਹਣੀ ਜਿਹੜੀ ਮਠਿਆਈ ਬਣ ਗਈ, ਤੋੜ ਕੇ ਦਿਖਾਣੀ। ਦੇਖੋ ਕਿੰਨੀ ਨਰਮ ਆ ਇਹ, ਬਹੁਤ ਨਰਮ ਬਣੀ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਤੇ ਦੇਖੋ ਮੈਂ ਤੁਹਾਨੂੰ ਜਿਹੜੀ ਲਾਗਿਓ ਕਰਕੇ ਦਿਖਾਣੀ ਆ, ਦੇਖੋ ਕਿੰਨੀ ਸੋਹਣੀ ਆਪਣੀ ਮਠਿਆਈ ਦੇਖਣ ਨੂੰ ਲੱਗਦੀ, ਇੰਨੀ ਇਹ ਟੇਸਟੀ ਖਾਣ ਨੂੰ ਆ ਜੀ। ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਜੀ, ਸਪੋਰਟ ਵੀ ਕਰ ਦਿਆ ਕਰੋ ਮੇਰੇ ਚੈਨਲ ਨੂੰ। ਦੇਖੋ ਕਿੰਨੀ ਵਧੀਆ ਮਠਿਆਈ ਬਣ ਗਈ ਆਪਣੀ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ।